ਪੰਜਾਬ ਅੰਦਰ ਬੇਅਦਬੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਲਗਾਤਾਰ ਹੀ ਅਜਿਹੇ ਮਾਮਲੇ ਜਿਹੜੇ ਉਹ ਸਾਹਮਣੇ ਆ ਰਹੇ ਆ ਜੇ ਕੋ ਤਾਜ਼ਾ ਮਾਮਲੇ ਦੀ ਗੱਲ ਕਰੀਏ ਤਾਂ ਤਾਜ਼ਾ ਮਾਮਲਾ ਮੁਕੇਰੀਆਂ ਅਧੀਨ ਆਉਂਦੇ ਪਿੰਡ ਪੋਤਾ ਤੋਂ ਸਾਹਮਣੇ ਆਇਆ ਜਿੱਥੋਂ ਦੇ ਗੁਰਦਰਾ ਸਾਹਿਬ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਆ ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਨੇ ਆ ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਮੁਕੇਰੀਆਂ ਅਧੀਨ ਆਉਂਦੇ ਪਿੰਡ ਪੋਤਾ ਦੀਆਂ ਹਨ ਜਿੱਥੋਂ ਦੇ ਗੁਰਦਾਰਾ ਸਾਹਿਬ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ ਲਗਾਤਾਰ ਹੀ ਅਜਿਹੇ ਮਾਮਲੇ ਜਿਹੜੇ ਆ ਉਹ ਸਾਹਮਣੇ ਆ ਰਹੇ ਆ ਤਾਂ ਇਸ ਘਟਨਾ ਦਾ ਜਦੋਂ ਪਤਾ ਪਿੰਡ ਵਾਸੀਆਂ ਨੂੰ ਚੱਲਿਆ ਤਾਂ ਉਹਨਾਂ ਤੁਰੰਤ ਇਸ ਬਾਰੇ ਪੁਲਿਸ ਨੂੰ ਇਤਲਾਹ ਦਿੱਤੀ ਤਾਂ ਉਧਰ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਬ੍ਰਿਕੀ ਨਾਲ ਜਾਂਚ ਜਿਹੜੀ ਕੀਤੀ ਜਾ ਰਹੀ ਹੈ ਉਤੇ ਯੰਗ ਪਿੰਡ ਵਾਸੀਆਂ ਦੀ ਗੱਲ ਕਰੀਏ ਤਾਂ ਪਿੰਡ ਵਾਸੀਆਂ ਵੱਲੋਂ ਮੰਗ ਕੀਤੀ ਜਾ ਰਹੀ ਆ ਕਿ ਜਿਸ ਨੇ ਵੀ ਇਹ ਬੇਅਦਬੀ ਕੀਤੀ ਆ ਉਸ ਦੀ ਜਲ ਤੋਂ ਜਲਦ ਭਾਲ ਕੀਤੀ ਜਾਵੇ ਅਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ ਇਸ ਪੂਰੇ ਮਾਮਲੇ ਤੇ ਪਿੰਡ ਵਾਸੀਆਂ ਦਾ ਕੀ ਕੁਝ ਕਹਿਣਾ ਹੈ ਅਤੇ ਪੁਲਿਸ ਦਾ ਕੀ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਮੈਂ ਦੱਸਣਾ ਚਾਹੁੰਦਾ ਕਿ ਪਿੰਡ ਪੋਤਾ ਮਕੇਰੀਆਂ ਵਿਖੇ ਇਹ ਦੋ ਦਿਨ ਪਹਿਲਾਂ ਦੀ ਘਟਨਾ ਹੈ ਜਦੋਂ ਪਰਸੋਂ ਤੋਂ ਜਦੋਂ ਗ੍ਰੰਥੀ ਸਿੰਘ ਨੇ ਹੁਕਮਨਾਮਾ ਲਿਆ ਤਾਂ ਜਦੋਂ ਪ੍ਰਕਾਸ਼ ਕੀਤਾ ਮਹਾਰਾਜ ਦਾ ਤਾਂ ਉਹਨਾਂ ਦੇਖਿਆ ਵੀ ਜਿਹੜੇ 570 ਤੋਂ 71 ਅੰਗ ਜਿਹੜੇ ਦੋ ਅੰਗ ਬਹੁ ਬੁਰੀ ਤਰ੍ਹਾਂ ਜਿਹੜੇ ਜ਼ਖਮੀ ਕੀਤੇ ਗਏ ਕਿਸੇ ਨੇ ਜੋ ਬਲੇਟ ਨਾਲ ਜਾਂ ਹੋਰ ਤਿੱਖੀ ਚੀਜ਼ ਨਾਲ ਜਿਹੜੇ ਅੰਗ ਜਿਹੜੇ ਵੱਡੇ ਗਏ ਆ ਤੇ ਗ੍ਰੰਥੀ ਸਿੰਘ ਨੇ ਕਿਸੇ ਨੂੰ ਵੀ ਪਿੰਡ ਦੇ ਨੇ ਕਿਸੇ ਨੂੰ ਦੱਸਿਆ ਨਹੀਂ ਤੇ ਅੱਜ ਅਸੀਂ ਪਹੁੰਚੇ ਆ ਇੱਥੇ ਤੇ ਅੱਜ ਹਨ ਫੋਨ ਕੀਤਾ ਗਿਆ ਵੀ ਬਿਆਦਬੀ ਹੋਈ ਆ ਜਦੋਂ ਦੇਖਿਆ ਆਪਾਂ ਤੇ ਵਾਕਈ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਦੋ ਜਿਹੜੇ ਅੰਗ ਆ 570 ਤੋਂ 71 ਤੱਕ ਜਿਹੜੇ ਬੁਰੀ ਤਰ੍ਹਾਂ ਜਿਹੜੇ ਹੈਗੇ ਆ ਕਿਸੇ ਦੁਸ਼ਟ ਪਾਪੀ ਵੱਲੋਂ ਉਹ ਬਿਆਦਬੀ ਕੀਤੀ ਗਈ ਆ ਤਾਂ ਆਉਂਦੇ ਸਮੇਂ ਆਪਾਂ ਫਿਰ ਜਿਹੜੇ ਡੀਐਸਪੀ ਸਾਹਿਬ ਨਾਲ ਗੱਲ ਕੀਤੀ ਮਕੇਰੀਆਂ ਤੋਂ ਪ੍ਰਸ਼ਾਸਨ ਆਇਆ ਆ ਤੇ ਅਜੇ ਤੱਕ ਬੰਦੇ ਦਾ ਕੋਈ ਪਤਾ ਨਹੀਂ ਲੱਗ ਸਕਿਆ ਕਿਉਂਕਿ ਇੱਥੇ ਗੁਰੂ ਘਰ ਵਿੱਚ ਕੋਈ ਕੈਮਰਾ ਨਹੀਂ ਸੀਗਾ ਤੇ ਜਿਹੜਾ ਪ੍ਰਬੰਧ ਵੀ ਕੋਈ ਜਿਹੜਾ ਖਾਸ ਹੈ ਨਹੀਂ ਉਹ ਤੇ ਜਦੋਂ ਗ੍ਰੰਥੀ ਸਿੰਘ ਨੂੰ ਪੁੱਛਿਆ ਤੇ ਉਹ ਦੱਸ ਰਿਹਾ ਸੀ ਵੀ ਸਵੇਰੇ ਮੈਂ ਪ੍ਰਕਾਸ਼ ਕਰ ਦੇਣਾ ਤੇ ਸ਼ਾਮ ਨੂੰ ਜਿਹੜਾ ਹੈਗਾ ਮੈਂ ਜਿਹੜਾ ਹੈਗਾ ਆਉਣਾ ਆ ਤੇ ਇੱਥੇ ਕੋਈ ਵੀ ਜਿੱਦਾਂ ਨਹੀਂ ਲੱਗਦਾ ਤੇ ਆਪਾਂ ਪਹਿਲਾਂ ਵੀ ਸੰਗਤ ਨੂੰ ਕਹਿੰਦੇ ਰਹੇ ਆ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆ ਉੱਥੇ ਜਾਂ ਪਹਿਰੇਦਾਰ ਰੱਖੇ ਜਾਣ ਤੇ ਜੇ ਤੁਸੀਂ ਨਹੀਂ ਪਹਿਰੇਦਾਰ ਰੱਖ ਸਕਦੇ ਤੇ ਉਹਨੂੰ ਲੋਕ ਲਾ ਦਿੱਤਾ ਜਾਵੇ ਪਰ ਇੱਥੇ ਵੀ ਉਹੀ ਘਟਨਾ ਜਿਹੜੀ ਹੋਈ ਆ ਵੀ ਗੁਰੂ ਗ੍ਰੰਥ ਸਾਹਿਬ ਦੇ ਦੋ ਜਿਹੜੇ ਅੰਗ ਬਹੁ ਬੁਰੀ ਤਰ੍ਹਾਂ ਜਿਹੜੇ ਬਲੇਟ ਨਾਲ ਜਿਹੜੇ ਵੱਡੇ ਗਏ ਆ ਹਾਂਜੀ ਆ ਇਹਦੇ ਵਿੱਚ ਬਾਬਾ ਜੀ ਇਹ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ ਅਸੀਂ ਹੁਣ ਇੱਥੇ ਵੀ ਦੇਖਿਆ ਗਿਆ ਤੇ ਹੁਣ ਅਸੀਂ ਮੰਗ ਕੀ ਕਰਨੀ ਚਾਹੁੰਦੇ ਹਾਂ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਦੋ ਦਿਨ ਦੀ ਆਪਾਂ ਮੰਗ ਹੀ ਕਰਨੀ ਆਪਾਂ ਡੀਐਸਓ ਸਾਹਿਬ ਨੂੰ ਦੱਸਿਆ ਵੀ ਦੋ ਦਿਨ ਚ ਜਿਹੜਾ ਬੰਦਾ ਹੈਗਾ ਇਹ ਸਾਰੇ ਪਿੰਡ ਵਿੱਚੋਂ ਪਤਾ ਕਰਕੇ ਜਿਹੜੇ ਉੱਥੇ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਪ੍ਰਸ਼ਾਸਨ ਵੱਲੋਂ ਵੀ ਪ੍ਰੋਸਸ ਹੋਇਆ ਗਿਆ ਪ੍ਰਸ਼ਾਸਨ ਦੇਖੋ ਦੱਸ ਰਿਹਾ ਵੀ ਆਪਾਂ ਜਲਦ ਤੋਂ ਜਲਦ ਜਿਹੜਾ ਬੰਦਾ ਜਿਹੜੇ ਬਿਆਦਵੀ ਕੀਤੀ ਆ ਉਹ ਆਪਾਂ ਲੱਭਾਂਗੇ ਪਰ ਗੱਲ ਹੈਗੀ ਆ ਕੈਮਰੇ ਦੇ ਕੈਮਰੇ ਹੋਣ ਦੇ ਜਦੋਂ ਕੈਮਰੇ ਹੁੰਦੇ ਆ ਤਾਂ ਉਦੋਂ ਫਟਾਫਟ ਜਿਹੜਾ ਪਤਾ ਲੱਗ ਜਾਂਦਾ ਆ ਵੀ ਉਹ ਵਿਅਕਤੀ ਕਿਹੜਾ ਆ ਪਰ ਹੁਣ ਜਿਹੜਾ ਆ ਇਹ ਥੋੜਾ ਟਾਈਮ ਤਾਂ ਲੱਗਣਾ 1-2 ਦਿਨ ਤਾਂ ਲੱਗਣਗੇ ਜਿਹੜਾ ਮਤਲਬ ਪਿੰਡ ਵਿੱਚੋਂ ਪਤਾ ਕਰਨ ਤੇ ਵੀ ਕੌਣ ਆਇਆ ਕੌਣ ਗਿਆ ਪਰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਪਤਾ ਨਹੀਂ ਪੀਏ 2-4 10 ਦਿਨ ਪਹਿਲਾਂ ਦੀ ਘਟਨਾ ਜਾਂ ਉਸੇ ਦਿਨ ਦੀ ਘਟਨਾ ਆ ਕਿਉਂਕਿ ਇਹ ਪਰਸੋਂ ਜਿਹੜਾ ਸਵੇਰੇ ਹੁਕਨਾਮਾ ਜਦੋਂ ਗ੍ਰੰਥੀ ਸਿੰਘ ਲੈ ਰਿਹਾ ਸੀ ਉਦੋਂ ਉਹਨੂੰ ਪਤਾ ਲੱਗਾ ਵੀ ਜਿਹੜੇ ਅੰਗ ਜਿਹੜੇ ਆ 70 ਤੋਂ 71 ਤੱਕ ਦੇ ਦੋ ਅੰਗ ਜਿਹੜੇ ਉਹ ਕਿਹ ਕੈਂਚੀ ਨਾਲ ਜਿਹੜੇ ਉਹਨਾਂ ਜ਼ਖਮੀ ਕੀਤੇ ਗਏ ਆ ਹਾਂਜੀ